ਸੰਦ ਲੋਕਾਂ ਨੇ ਮੰਗਦੇ ਫਿਰ ਸੁਸਾਇਟੀਆਂ 'ਚ ਭਾਲਦੇ ਤਾਂ ਸਰ।
ਫਿਰ ਲੱਖ ਦਾ ਡੈਕ ਕੀ ਕਰੂ ਹੈ।
ਹਾਂਜੀ ਹਾਂਜੀ, ਹਾਂ, ਲੱਖ ਦਾ ਡੈਕ ਲਾ ਕੇ ਥੋੜੀ, ਲੱਖ ਦੇ ਡੈਕ ਨੇ ਜ਼ਮੀਨ ਥੋੜੀ ਪਾਉਣੀ ਹੈ।
ਕਹਿੰਦੇ ਹੋਣ 10-20 ਕਿੱਲੇ ਤਾਂ ਕੰਮ ਖਾਸਾ ਚਾਹੀਦਾ, ਜੱਟ ਨਾਲ ਮੈਂ ਵੀ ਸਿੱਖ ਫੋੜ ਨਾਲ ਆਸ਼ਾ ਚਾਹੀਦਾ ਹਨਾ। ਇਹ ਗੱਲ ਬਾਈ ਸਹੀ ਕਹੀ ਆ ਰਾਏ ਸਿੱਧੂ ਨੇ।
ਹਾਂ, ਜਮਾਂ ਸਹੀ ਹੈ ਰਾਜ ਸਿੱਧੂ ਨੇ ਬਈ।
ਤੇ ਬਾਈ ਆਪਾਂ ਦੀਪ ਕੋਲੇ ਆਏ ਆ ਰਾਜਸਥਾਨ, ਤੇ ਇੱਧਰ ਬਾਈ ਆਸ਼ਾ ਵੀ ਖੜਾ ਤੇ ਇੱਧਰ ਬਾਈ ਫੋੜ ਵੀ ਖੜਾ ਨਵੀਂ ਤਕਨੀਕ ਨਾਲ ਹਨਾ ਬਾਈ ਦੀਪ।
ਹਾਂਜੀ ਹਾਂਜੀ, ਨਵੀਂ ਤਕਨੀਕ ਦਾ
ਤੇ ਬਾਈ ਪਹਿਲਾਂ ਤਾਂ ਇਹੀ ਦੱਸ ਦੇ ਵੀ ਇਹ ਵਾਕਈ ਜਿਹੜੀ ਰਾਏ ਸਿੱਧੂ ਨੇ ਗੱਲ ਕਹਿ ਤੀ ਉਹ ਸਿਰਾ ਹੀ ਆ ਨਾ,
ਬਾਈ, ਜਮਾਂ ਹੀ ਸਿਰਾ ਆਖੀ।
ਕਿਉਂਕਿ ਚਾਚੇ ਦੀ ਤੇ ਭਤੀਜੇ ਦੀ ਕਹਿੰਦੇ ਉਹ ਚੀਜ਼ ਬਣੀ ਵੀ ਸੀ, ਜੋੜੀ ਬਣੀ ਸੀਗੀ, ਇਹ ਵੀ ਉਹੀ ਚੀਜ਼ ਆ ਨਾ।
ਹਾਂਜੀ ਹਾਂਜੀ, ਜੋੜੀ ਹੈ ਬਸ ਇਹ ਫੋੜ ਨਾਲ ਆਸ਼ੇ ਜੋੜੀ। ਹਾਂਜੀ ਹਾਂਜੀ,
ਠੀਕ ਆ। ਇਹਦਾ ਬਾਈ ਕਿਵੇਂ ਗੱਲ ਤਾਂ ਬਣੀ ਆ ਵੀ ਇੱਧਰ ਜਦੋਂ ਵੱਡਾ ਕੰਮ ਲੈਣਾ ਫਿਰ
ਜਦੋਂ ਵੱਡਾ ਕੰਮ ਲੈਣਾ ਬਈ ਆਪਾਂ ਵਾਹੀ ਬੂਹੀ ਦਾ ਲੈਣਾ ਹੈ, ਠੀਕ ਹੈ, ਪੂਰਾ ਜ਼ੋਰ ਦਾ ਕੰਮ ਹੈ, ਉਹ ਤਾਂ ਆਪਾਂ ਇਹਨੂੰ ਕੱਢ ਲਈਦਾ, ਠੀਕ ਹੈ।
ਜੋ ਠੀਕ ਆ, ਚਾਚਾ ਸਿਓ ਆ ਗਿਆ ਫਿਰ ਭਤੀਜੇ ਨੂੰ ਉਦੋਂ ਕੱਢਣਾ।
ਜਦੋਂ ਆਪਾਂ ਹਾਂ ਚਾਚਾ ਸਿਉਂ ਆਇਆ, ਫਿਰ ਭਤੀਜੇ ਨੂੰ ਆਪਾਂ ਉਦੋਂ ਕੱਢੀਦਾ, ਜਦੋਂ ਸਪਰੇਅ ਕਰਨੀ ਹੈ, ਸੀਲਰ ਮਾਰਨੇ ਹੈ, ਝੋਣੀਆਂ ਲਿਆਉਣੀਆਂ, ਉਦੋਂ ਕਰਨੇ ਆ।
ਹਾਂ ਠੀਕ ਆ, ਉਦੋਂ ਫਿਰ ਆਇਆ।
ਇਹ 20 ਮਾਡਲ ਦੋਵੇਂ ਇਕੱਠੇ ਕਢਾਏ ਸੀ, ਉਹਦੇ ਟਾਇਰ ਵੇਖ ਲਓ ਤੇ ਇਹਦੇ ਵੇਖ ਲਓ।
ਅੱਛਾ, ਆਹ ਤਾਂ ਜਮਾਂ ਗਿੱਠ ਪੈਨ ਲਾਤੀ ਹੈ।
ਹਾਂ ਵੀ ਨੇੜੇ ਕਰਤੇ ਇਹਦੇ ਆਪਾਂ। ਹਾਂਜੀ ਹਾਂਜੀ, ਪੂਰਾ ਕੰਮ ਇਹ ਹੀ ਦਿੰਦਾ ਬਸ।
ਅੱਛਾ, ਇਹ ਤੋਂ ਫਿਰ ਪੂਰਾ ਹੀ ਕੰਮ ਲਿਆ ਜਾਂਦਾ, ਪੂਰਾ ਕੰਮ।
ਉਹਦਾ ਵਾਹ ਲਿਆ, ਬੀਜ ਲਿਆ, ਠਲਤਾ, ਇਹ ਤਾਂ ਫਿਰ ਹਰੇਕ ਕੰਮ ਹੀ ਚੱਲਣਾ ਹੈ।
ਥਲਤਾ। ਮੈਂ ਬਈ ਕੈਮਰਾ ਤੁਸੀਂ ਦੱਸ ਰਹੇ ਸੀ ਦੀਪ ਵੀ ਜਿਹੜਾ ਇਹ ਆ ਬਾਈ ਆਪਣਾ ਫਾਰਮ ਟਰੈਕ ਹਨਾ, ਵੀ ਸ਼ੁਰੂ ਤੋਂ ਫਾਰਮ ਟਰੈਕ ਹੀ ਰੱਖਿਆ।
ਹਾਂਜੀ ਹਾਂਜੀ, ਆਪਾਂ ਬਈ ਸ਼ੁਰੂ ਤੋਂ ਰੱਖਿਆ, ਚੌਥਾ ਟਰੈਕਟਰ ਹੈ ਮੇਰੇ ਕੋਲ ਫਾਰਮ ਟਰੈਕ।
ਚੌਥਾ।
ਹਾਂਜੀ, 2004 ਤੋਂ, 2004 ਚ ਲਿਆ, 5 ਸਾਲ ਆਪਾਂ ਉਹ ਆਇਆ, ਮੁੜ ਕੇ ਫੇਰ ਲਿਆਂਦਾ, ਠੀਕ ਹੈ, ਫੇਰ ਆਪਾਂ ਆਹ ਫਾਰਮ ਟਰੈਕ ਲਿਆ 20 ਚ ਇਹ ਲਿਆਂਦਾ।
ਹੂੰ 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 20 ਚ ਲਿਆਂਦਾ, ਯਾਨੀ ਕਿ ਤਕਨੀਕ ਬਦਲੀ ਗਈ, ਟਰੈਕਟਰ ਉਹੀ ਰੱਖਿਆ।
ਹਾਂਜੀ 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 ਹਾਂਜੀ, ਟਰੈਕਟਰ ਆਪਾਂ ਉਹੀ ਰੱਖਿਆ। ਇਹ ਸੋਨੇ ਦੀ ਡਲੀ ਹੁੰਦੀ ਹੈ ਨਾ, ਉਹ ਹੈ ਇਹ, ਮੁੱਲ ਨਹੀਂ ਤੋੜਦਾ ਆਪਦਾ, ਵੀ ਜਿੰਨੇ ਦਾ ਹੈਗਾ ਉਨੇ ਦਾ ਹੀ ਵਿਕਣਾ ਇਹਨੇ।
ਹਾਂ ਹਾਂ, ਉਹ ਚੀਜ਼ ਹੈ, ਉਹਨੇ ਦੇ ਵਿਕਣਾ।
ਐ ਨਹੀਂਗਾ ਬਈ।
ਇਹ ਬਾਈ ਝੋਟੇ ਵਰਗਾ ਹਨਾ ਟਰੈਕਟਰ, ਟਾਇਰ ਵੇਖੋ ਬਾਈ ਪੂਰਾ ਯਾਰ ਹੈਵੀ ਚੀਜ਼ ਆ, ਪੂਰਾ ਹੈਵੀ ਆ ਬਾਈ।
ਹਾਂਜੀ ਹਾਂਜੀ, ਸਾਹ ਟਰੈਕਟਰ। ਹਾਂਜੀ ਹਾਂਜੀ
ਐ ਨਹੀਂਗਾ ਵੀ ਪਹਿਲਾਂ ਥੋੜਾ ਜਿਹਾ ਹੁੰਦਾ ਹੀ, ਪਰ ਹੁਣ ਹੈਵੀ ਕਰਤਾ ਪੂਰਾ ਹੀ, A to Z ਤਕਨੀਕ ਹੀ ਦੇਤੀ ਬਾਈ ਇਹ ਚ ਸਾਰੀ।
ਹਾਂਜੀ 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 ਹਾਂਜੀ, T20 gear ਹੈ, ਉਹ ਹਾਈ ਲੋ ਮੀਡੀਅਮ।
T20। ਠੀਕ ਆ ਬਾਈ। ਤੇ ਬਾਈ ਡੈਕ ਮੈਂ ਵੇਖੀ ਜਾਂਦਾ ਦੀ ਬਾਈ ਬਾਹਲਾ ਕੋਈ ਟਰੈਕਟਰ ਤੇ ਤਾਂ ਪੈਸੇ ਲਾ ਦੇ ਬਾਈ, ਉਧਰ ਵੀ ਭਤੀਜ ਸੇ ਉਹਦੇ ਵੀ ਲਾ ਦੇ।
ਹਾਂਜੀ ਹਾਂਜੀ, ਹਾਂ ਹਾਂ
ਤੇ ਬਾਈ ਟਰੈਕਟਰ ਸਾਡੇ ਤਾਂ ਬਾਈ ਲੱਖ ਲੱਖ ਦੇ ਹੈਗੇ ਆ, ਤੇ ਇੱਧਰ ਕੀ ਚੱਕਰ ਆ ਬਾਈ, ਕਿ ਸ਼ੌਂਕ ਆ ਕਿ ਕੀ?
ਬਾਈ, ਚੱਕਰ ਇਹ ਆ, ਸ਼ੌਂਕ ਵੀ ਹੈ ਤੇ ਨਹੀਂ ਵੀ ਹੈ, ਦੋਵੇਂ ਗੱਲਾਂ ਹੀ ਆ। ਸ਼ੌਂਕ ਆਪਾਂ ਨੂੰ ਬਈ ਖੇਤੀ ਦਾ, ਡੈਕ ਵੀ ਮੈਂ ਲੱਖ ਦਾ ਲਿਆ ਕੇ ਟੰਗ ਲਾਂ ਇੱਥੇ, ਠੀਕ ਆ, ਮਗਰ ਮੈਂ ਡਰਮ ਦਰੂਮ ਕਰ ਦਿੰਦਾ ਤਾਂ ਲੋਕ ਮੈਨੂੰ ਕੱਢਣੇ ਗਾਲਾਂ ਵੀ ਸਾਲਾ ਚਗਲੀ ਹੋਇਆ ਫਿਰਦਾ, ਠੀਕ ਆ।
ਹੂੰ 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 ਅੱਛਾ।
ਆਪਾਂ ਆਦੀ ਮਿੱਧਮ ਬਾਜ ਦਾ ਰੱਖਿਆ, ਖੇਤ ਜਾ ਕੇ ਲਾਈਦਾ, ਪਿੰਡ 'ਚ ਲਾਉਂਦੇ ਨਹੀਂ, ਠੀਕ ਆ।
ਹੂੰ
ਆਪਦਾ ਜੇ ਲੱਖ ਦਾ ਮੈਂ ਡੈਕ ਲੱਖ ਦਾ ਮੈਂ ਘਰੇ ਲਿਆ ਕੋਈ ਇੰਪਲੀਮੈਂਟ ਲਿਆਉਂਗਾ ਜਾਂ ਮੈਂ ਡੀਜ਼ਲ ਲਿਆ ਕੇ ਰੱਖੂੰਗਾ ਸਾਰਾ ਹਾਂ, ਇਹ ਤੋਂ ਜੱਟ ਸੰਦ ਆਪਣੇ ਕੋਲੇ ਬਾਈ ਕਿਤੋਂ ਮੰਗਣ।
ਸਾਰੇ ਸੰਦ ਘਰੇ ਆ।
ਸਾਡੇ ਪਿੰਡ ਦੀ ਖਾਸੀਅਤ ਹੈ ਹਿੰਦੂ ਮਲਕੋਟ ਦੀ, ਜਿਹੜਾ ਵਾਹੀ ਕਰੂਗਾ ਸੰਦ ਉਹਦੇ ਆਪਦੇ ਵਰਤੂਗਾ ਬਾਈ।
ਹੂੰ ਹੂੰ ਸੰਦ ਨਾ ਮੰਗੋ ਤੁਸੀਂ,
ਇੱਕ ਅੱਧਾ ਸੰਦ ਇੱਧਰ ਉੱਧਰ ਜੇ ਉਹ ਮੈਂ ਲਿਆ, ਉਹ ਅਗਲਾ, ਠੀਕ ਹੈ।
ਲੈ ਕੇ ਜਾਓ।
ਤੇ ਕਈ ਵੇਖ ਲਏ ਮਰੱਬੇ ਨੇ ਮਰੱਬੇ ਵਾਲ ਲੈਂਦੇ ਆ, ਆਹ ਵੀ ਮੇਰੇ ਕੋਲੇ, ਉਹ ਵੀ ਮੇਰੇ ਕੋਲੇ ਆ, ਸੰਦ ਲੋਕਾਂ ਨੇ ਮੰਗਦੇ ਫਿਰ ਸੁਸਾਇਟੀਆਂ 'ਚ ਭਾਲਦੇ ਤਾਂ ਸਰ।
ਹੂੰ ਫਿਰ ਲੱਖ ਦਾ ਡੈਕ ਕੀ ਕਰੂ ਹੈ।
ਹਾਂਜੀ ਹਾਂਜੀ, ਹਾਂ, ਲੱਖ ਦਾ ਡੈਕ ਲਾ ਕੇ ਥੋੜੀ, ਲੱਖ ਦੇ ਡੈਕ ਨੇ ਜ਼ਮੀਨ ਥੋੜੀ ਪਾਉਣੀ ਹੈ, ਸੰਦ ਮੰਗਣੇ, ਉਹ ਗਲਤ ਗੱਲ।
ਡੈਕ ਲੱਖ ਦਾ ਲੱਗਿਆ ਸੰਦ ਮੰਗਣਾ, ਇਹ ਸ਼ਰਮਸਾਰ ਆ ਜੱਟ ਦੇ ਪੁੱਤ ਵਾਸਤੇ।
ਹਾਂਜੀ ਹਾਂਜੀ ਹਾਂਜੀ
ਲਓ ਵੀ ਇਹ ਦੀਪ ਦੀ ਬਹੁਤ ਵਧੀਆ ਸੋਚ ਆ ਬਾਈ, ਗੁੱਸਾ ਨਾ ਕਰਿਓ, ਪਰ ਗੱਲ ਸਹੀ ਆ, ਸੋਚਣ ਵਾਲੀ ਆ ਬਾਈ ਹਨਾ।
ਹਾਂਜੀ ਹਾਂਜੀ,
ਇਹਨੇ ਵੀ ਗਾਣੇ ਸੁਣਾਉਣੇ ਆ ਬਾਈ, ਉਹਨੇ ਗਾਣੇ ਸੁਣਾਉਣੇ ਆ।
ਗਾਣੇ ਉਹਨੇ ਸੁਣਾਉਣੇ ਆ। ਹਾਂਜੀ,
ਤੇ ਪਿੰਡ ਇਹ ਤਾਂ ਬਾਕੀ ਬਾਈ ਦੀਪ ਕਹਿੰਦਾ ਵੀ ਅੱਜ ਤਾਈਂ ਮੈਂ ਛੱਡਿਆ ਹੀ ਨਹੀਂ ਹਨਾ ਬਾਈ।
ਡੈਕ ਨਹੀਂ ਚਲਾਉਂਦੇ ਪਿੰਡ।
ਖੇਤ ਹੀ
ਖੇਤ ਹੀ ਜਾਈਦਾ, ਇੱਥੋਂ ਫਾਟਕ ਲੰਘਦੇ ਸਾਰੀ ਛੱਡ ਦੇਣਾ, ਫਾਟਕ ਤੋਂ ਆਉਂਦੇ ਸਾਰ ਬੰਦ ਕਰ ਦੇਣਾ।
ਉਦੋਂ ਛੱਡਣਾ। ਪਿੰਡ 'ਚ ਨਹੀਂ, ਜੂ ਤੋਂ ਪਹਿਲਾਂ ਹੀ ਬਸ ਕੰਮ ਕਰ ਦੇਣਾ।
ਹਾਂ ਬਸ ਜੀ। ਹੋਰ
ਠੀਕ ਆ ਬਾਈ। ਤੇ ਬਾਈ ਕਿੰਨੀ ਵਾਹੀ ਆ ਹੁਣ ਬਾਈ ਆਪਣੀ ਦੀ
ਬਾਈ ਹੁਣ ਤਾਂ ਆਪਣੇ ਕੋਲ ਹੈਗੀ ਮਰੱਬਾ ਬਾਈ 30 ਵਿੱਘੇ ਨਹੀਂ ਬਾਈ ਆਪਣੇ ਕੋਲੇ।
ਮਰੱਬੇ ਦੀ ਪੂਰੀ 30 ਵਿੱਘਿਆਂ ਦੀ ਆ।
ਠੀਕ ਹੈ, ਪਹਿਲਾਂ ਆਪਾਂ 100-100 ਵਿੱਘੇ ਵੀ ਘਾਟਾ ਲੱਗ ਗਿਆ ਯਾਰ, ਐਵੇਂ ਵਡਿਆਈ ਮਾਰਦਾ ਮੇਰੇ ਇੰਨੀ ਹੋਈ ਫਸਲ, 2-3 ਸਾਲ ਹੋਏ ਨਰਮਾ ਨਹੀਂ ਹੋਇਆ।
ਹੂੰ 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 ਹੂੰ
ਸਾਡਾ ਜ਼ਿਆਦਾ ਖੇਤੀ ਨਰਮੇ ਤੇ ਡਿਪੈਂਡ ਹੈ।
ਨਰਮੇ ਤੇ ਡਿਪੈਂਡ।
ਠੀਕ ਹੈ, ਕਣਕ ਪੂਰਾ ਸੱਟਾ ਕਰਦੀ ਹੈ, ਨਰਮਾ ਫੇਰ ਘੱਟ ਵਿਖਾ ਜਾਂਦਾ ਆਪਾਂ ਉਵੇਂ ਫਿਰ ਬਾਈ।
ਗਵਾਰਾ ਗੂਰਾ ਵਧੀਆ ਬਾਈ ਹੁਣ?
ਹਾਂਜੀ, ਗਵਾਰਾ ਠੀਕ ਖੜਾ, ਹੁਣ ਗਵਾਰਾ ਮਾਲਕ ਦੇਊਗਾ ਫੇਰ ਹੀ ਹੈ। ਹੁਣ 4 ਦਿਨ ਹੋ ਗਏ ਬਾਈ ਮੀਂਹ 10 ਕੱਢੀ ਖੜਾ।
ਮਾਲੀ ਦਾ ਕੰਮ ਤਾਂ ਉਹਦੇ ਨੂੰ ਪਾਣੀ ਪਾਉਣਾ ਹੈ, ਫਲ ਦੇਣਾ ਤਾਂ ਉਹਦਾ।
ਹਾਂਜੀ ਹਾਂਜੀ, ਫਲ ਦੇਣਾ ਮਾਲਕ ਨੇ ਦੇਣਾ।
ਠੀਕ ਹੈ, ਪੂਰਾ ਹੈਗਾ। ਤੇ ਪਾਣੀ ਥੱਲੇ ਵਾਲਾ ਪਾਣੀ ਫਿਰ ਬਾਈ ਖਾਰਾ ਨਹਿਰੀ ਹੈ।
ਹਾਂਜੀ, ਥੱਲੇ ਪਾਣੀ ਖਾਰਾ ਬਾਈ। ਹਾਂਜੀ, ਨਹਿਰੀ ਤੇ ਗੰਗਾ ਨਹਿਰ ਤੇ ਡਿਪੈਂਡ ਹੈ ਸਾਰਾ ਸਿਸਟਮ।
ਸਾਰਾ ਸਿਸਟਮ ਬਾਈ।
ਹਾਂਜੀ
ਕਿਰਾਏ ਵਾਲੇ ਸੰਦ ਵੀ ਮੈਨੂੰ ਲੱਗਦਾ ਸਾਰੇ A to Z।
ਹਾਂਜੀ, ਆਪਣਾ ਕਿਰਾਏ ਦਾ ਕੰਮ ਵੀ ਆ, ਮੈਂ ਕਿਰਾਏ ਦਾ ਕੰਮ ਵੀ।
ਬਾਈ ਇੱਕ ਗੱਲ ਹੋਰ ਆ, ਦੀਪ ਕਹਿੰਦਾ ਬਾਈ ਮੇਰੀ ਆਦਤ ਆ ਵੀ ਕਿਤੋਂ ਪੈਸਾ ਨਹੀਂ ਛੱਡਣਾ ਯਾਰ, ਮਿਹਨਤ ਦਾ ਜਿੱਥੋਂ
ਹਾਂਜੀ, ਜਿਵੇਂ ਮਰਜ਼ੀ ਆਵੇ ਬਾਈ, ਮੁੱਕਦੀ ਗੱਲ ਆ, ਆਪਾਂ ਪੈਸਾ ਲੈ ਕੇ ਆਉਣਾ। ਮੈਨੂੰ ਕੋਈ ਸ਼ਰਮ ਨਹੀਂ, ਮੈਨੂੰ ਬਾਹਰ ਜਾਣ ਦੀ ਲੋੜ ਨਹੀਂ, ਮੈਨੂੰ ਕਿਤੇ ਮੈਂ ਕੋਈ ਮਰਜ਼ੀ ਕੰਮ ਹੋਵੇ ਮੈਂ ਹਰੇਕ ਦੇ ਜਾ ਵੜਦਾ।
ਪੈਸਾ ਲੈ ਕੇ। ਹੂੰ ਹੂੰ ਤੇ ਇੱਕ ਬਾਈ ਕਹਿੰਦਾ ਵੀ ਘਰੇ ਰਿਪੇਅਰ ਕਰਨੀ ਆ ਮੈਂ, ਆਹ ਇੱਧਰ ਦਿਖਾ ਦੇ ਜੋਤ, ਸੰਦ ਸਾਰੇ ਘਰੇ ਪਏ ਆ।
ਠੀਕ ਹੈ, ਹਾਂ, ਸੰਦ ਸਾਰੇ ਆਪਣੇ ਕੋਲ ਘਰੇ ਕਰਨ ਨੂੰ ਹੈ, ਟੈਂਕੀ ਹਵਾ ਵਾਲੀ, ਬਰਮਾ, ਅੰਦਰ ਵੈਲਡਿੰਗ ਪਿਆ ਸਾਰਾ ਕੁਝ।
ਆਹ ਹਵਾ ਵਾਲੀ ਟੈਂਕੀ, ਵਰਮਾ, ਹਾਂ ਆਹ ਮਸ਼ੀਨ ਖੜੀ ਆ ਵੱਡੀ ਬਾਈ।
ਹਾਂ
ਠੀਕ ਆ, ਇੱਧਰ ਸਾਰੇ ਸੰਦ ਤੇ ਅੰਦਰ ਤੁਹਾਨੂੰ ਦਿਖਾ, ਹਨੇਰਾ ਨਹੀਂ ਤਾਂ ਦਿਖਾ ਦੇਣਾ ਸੀਗਾ ਤੁਹਾਨੂੰ ਮੈਂ ਨਾ ਵੀ A to Z implement ਬਾਈ ਕਹਿੰਦਾ ਮੇਰੇ ਕੋਲੇ ਆ, ਮੈਂ ਕਿਤੇ ਮੰਗਣ ਜਾਣਾ ਹੀ ਨਹੀਂ।
ਹਾਂ,
ਜੇ ਮੰਗਣ ਜਾ ਵੜਿਆ ਤਾਂ ਖੇਤੀ ਛੱਡ ਦੂੰਗਾ, ਤਾਂ ਮੈਂ ਸੰਦ ਰੱਖ ਫਿਰ ਖੇਤੀ ਨਹੀਂ ਕਰਨੀ ਹਨਾ ਬਾਈ।
ਹੋਰ ਸ਼ੌਂਕ ਨਾਲ ਬਣਾਏ ਬਾਈ, ਜਿਵੇਂ ਜਿਵੇਂ ਸੀਜ਼ਨ ਮੁੱਕੀ ਜਾਂਦਾ ਉਵੇਂ ਆਪਾਂ ਰੰਗ ਕਰਕੇ ਅੰਦਰ ਲਾਈ ਜਾਣੇ ਆ।
ਸ਼ੌਂਕ ਨਾਲ ਬਣਾਏ ਆ ਬਾਈ।
ਹੁਣ ਉਹ ਵੇਖ ਲਓ ਲਿਬੜੇ ਹੀ ਪਏ ਆ, ਹਜੇ ਕੰਮ ਲੈਣਾ ਲਿਬੜੇ ਹੀ ਰਹਿਣਗੇ ਉਹ, ਸੰਦ ਧੋਣੇ ਨਹੀਂ ਵਾਰੀ ਵਾਰੀ, ਇੱਕ ਵਾਰ ਜਿਵੇਂ ਜਿਵੇਂ ਲਿਬੜੀ ਜਾਊਗਾ ਉਵੇਂ ਧੋ ਕੇ ਅੰਦਰ ਲਾਈ ਜਾਣੇ ਬਸ।
ਪਿੱਛੋਂ ਮੈਂ ਸਾਂਭੀ ਜਾਣਾ। ਹਾਂ। ਹੂੰ ਹੂੰ ਇੱਕ ਹੋਰ ਗੱਲ ਤੁਹਾਨੂੰ ਦੱਸ ਦੇਣਾ ਬਾਈ, ਕੱਲਾ ਮੂੰਗੀ ਵੱਢੀ ਆ ਬਾਈ ਕਹਿੰਦਾ ਮੈਂ ਨਾਲ ਨਾ ਡਰਾਈਵਰ ਰੱਖਿਆ ਨਾ ਕੋਈ ਫੋਰਮੈਨ ਰੱਖਿਆ, ਕੱਲੇ ਨੇ ਕਟਰ ਪਵਾ ਜਾਣਾ ਅਗਲੇ ਨੇ ਆ ਕੇ ਬਾਈ ਮੇਰੇ ਨਾਲ ਕਟਰ ਪਵਾ ਜਾਓ, ਤੇ ਕੱਲੇ ਨੇ ਬਾਈ ਵੱਢਣੀ ਆ ਕੱਲੇ ਨੇ।
ਡਰਾਈਵਰ ਨਹੀਂ ਕੋਈ ਵੀ, ਇਕੱਲਾ। ਹਾਂਜੀ, 70-80 ਵੀ ਥਾਂ ਵੜਤਾ ਮੈਂ। ਹਾਂ, ਇਕੱਲੇ ਨੇ ਵੱਢਣਾ। ਠੀਕ ਹੈ, ਕਿਉਂ ਹੁਣ ਆਫ ਸੀਜ਼ਨ ਹੈ, ਡਰਾਈਵਰ ਪਾਲਣਗੇ 500 ਰੁਪਏ ਦਿਹਾੜੀ, ਕਹਦੇ ਵਾਸਤੇ ਦਿਓ ਬਾਈ।
ਹਾਂ
ਠੀਕ ਹੈ, ਆਪ ਨੂੰ ਜਦੋਂ ਆਉਂਦਾ ਆਪ ਨੂੰ ਗੁਰ ਹੈਗਾ ਸਾਰਾ, ਹੋਰ ਖੜਦੀ ਆਪ ਹੀ ਕਰਨਾ ਸਾਰਾ ਕੁਝ, ਖੜਦੀ ਨਹੀਂ ਕਰਮ ਵਾਲੀ ਯਾਰ ਆਪਾਂ।
ਹਾਂ, ਜੇ ਖੜਦੀ ਵੀ ਆ ਤਾਂ ਵੀ ਗੁਣ ਹੈਗਾ, ਆਪ ਹੀ ਕਰਨਾ। ਪਹਿਲਾਂ ਖੜਦੀ ਨੀ, ਅੱਜ ਤੱਕ ਖੜੀ ਨਹੀਂ। ਕਿੰਨਾ ਸੀ, ਕਿੰਨਾ ਚਿਰ ਹੋ ਗਿਆ ਬਾਈ ਇਹਦੀ?
ਇਹ ਬਾਈ ਇਹਨੂੰ 2010 ਮਾਡਲ ਹੈ
ਲਓ ਵੇਖ ਲਓ 2010 ਮਾਡਲ ਆ, ਬਾਹਰੋਂ ਰੰਗ ਜ਼ਰੂਰ ਲੈ ਗਿਆ ਤੇ ਰੰਗ ਬਾਈ ਕਹਿੰਦਾ ਐਤਕੀ ਕਰ ਦੇਣੀ ਆ, ਪਰ ਬਾਈ ਕਹਿੰਦਾ ਇੰਨੀ ਕਿ ਸ਼ੁੱਧ ਮਸ਼ੀਨ ਆ ਬਾਈ ਵੀ ਪਿੱਛੇ ਤੁਰਨ ਦੀ ਮਸ਼ੀਨ ਵੇਖਣ ਦੀ ਲੋੜ ਨਹੀਂ ਵੀ ਦਾਣਾ ਡਿੱਗਦਾ ਜਾਂ ਨਹੀਂ ਡਿੱਗਦਾ ਹਨਾ।
ਤੇ ਉਦੋਂ ਦਾ ਹੈਦ ਕਰ ਦੇਣੀ ਆ। ਹਾਂਜੀ ਹਾਂਜੀ, ਹਾਂ ਕੰਮ
ਤੇ ਠੀਕ ਆ ਬਾਈ, ਰਾਜਸਥਾਨ ਆਏ ਸੀਗੇ ਬਾਈ ਦੀਪ ਕੋਲੇ ਤੇ ਬਹੁਤ ਵਧੀਆ ਬਾਈ, ਪਿਆਰਾ ਮਿੱਤਰ ਆਪਣਾ, ਤੇ ਸੇਵਾ ਬਹੁਤ ਕੀਤੀ ਬਾਈ ਨੇ।
ਓਕੇ ਬਾਈ,
ਤੇ ਬਾਕੀ ਬਾਈ ਜੁੜੇ ਰਹੋ ਵੀਡੀਓ ਨਾਲ, ਧੰਨਵਾਦ। ਠੀਕ ਆ ਬਾਈ ਦੀਪ।
Okay okay.